ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਜਿਵੇਂ ਕਿ ਆਪਾਂ ਕੱਲ ਵੀਡੀਓ ਪਾਈ ਸੀਗੀ ਵੀ ਰਾਸ਼ਨ ਇਕੱਠਾ ਕਰਨਾ ਆਪਾਂ ਹੜ੍ਹ ਪੀੜਤਾਂ ਲਈ, ਹਨਾ। ਪਹਿਲਾਂ ਤਾਂ ਚੱਲ ਵਾਹਿਗੁਰੂ ਕਰੇ ਨਾ ਟਾਈਮ ਆਵੇ ਇਹੋ ਜਿਹਾ ਕਿਸੇ ਤੇ। ਤੇ ਪਿੰਡ ਲੋਪੋ ਜ਼ਿਲ੍ਹਾ ਮੋਗਾ ਬਈ, ਅੱਜ ਆਪਾਂ ਸਾਰੇ ਸੰਗਤ ਦੇ ਸਹਿਯੋਗ ਨਾਲ, ਹਨਾ, ਸਾਰੇ ਆਪਣੇ ਭਰਾ ਤੁਰੇ ਆ। ਆਓ ਦੇਖ ਸਕਦੇ ਆ ਤੁਸੀਂ, ਆਪਣਾ ਬਾਈ ਹੁਣੀ, ਜੱਸੇ ਹੁਣੀ, ਆਏ ਦੀਸ਼ੇ ਬਾਈ ਹੁਣੀ, ਸਾਰੇ ਤੁਰੇ ਆ, ਰਾਸ਼ਨ ਇਕੱਠਾ ਕਰ ਰਹੇ ਆ ਬਈ ਪਿੰਡ ਲੋਪੋ ਚੋਂ। ਤੇ ਲਓ ਜੀ, ਵੀ ਬੇਨਤੀ ਆ ਸਾਰੇ ਪਿੰਡ ਨੂੰ, ਹਨਾ, ਸਾਰੇ ਭਰਾਵਾਂ ਨੂੰ ਸਾਥ ਦਿਓ।
ਵਿੱਚ ਆਪਾਂ ਹੜ੍ਹ ਪੀੜਤਾਂ ਲਈ ਰਾਸ਼ਨ ਇਕੱਠਾ ਕਰ ਰਹੇ ਹਾਂ ਵੀਰੇ। ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਯੋਗਦਾਨ ਪਾ ਕੇ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰ ਸਕੀਏ, ਜਿਸ ਦੇ ਵਿੱਚ ਆਟਾ, ਚੌਲ, ਕਣਕ, ਖੰਡ, ਘਿਓ, ਚਾਹ ਪੱਤੀ, ਜਿੰਨੇ ਜੋਗੇ ਆ ਬਈ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਯੋਗਦਾਨ ਪਾ ਕੇ ਆਪਾਂ ਹੜ੍ਹ ਪੀੜਤਾਂ ਦੀ।